ਦਾਣਿਆਂ ਦੀ ਗੱਲ ਕਰੀਏ ਨਾ, ਆਮ ਇੱਕ ਮੱਖੀ 'ਚ ਪੰਜ ਦਾਣੇ ਦੁੱਧ ਦਾ ਤਿਆਰ ਹੁੰਦਾ।
ਹਾਂਜੀ, ਠੀਕ ਹੈ ਬਾਈ।
ਆਮ ਜਿਹੜੇ ਆਮ ਕੰਪਨੀਆਂ ਦੇ ਆ, ਉਹਨਾਂ ਦੇ ਤਿੰਨ ਦਾਣੇ ਪੱਕਦੇ ਆ।
ਓਕੇ ਜੀ।
ਇਹਦੇ ਅਹ, ਆਮ ਪੰਜ ਦਾਣੇ ਜਾਂ ਚਾਰ ਦਾਣੇ ਪ੍ਰੋਪਰ ਪੱਕਣੇ ਹੀ ਪੱਕਣੇ ਆ।
ਠੀਕ ਹੈ ਜੀ।
ਇੱਕ ਸਾਈਡ ਤੇ ਗ- ਗੱਲ ਕਰੀਏ ਤਾਂ ਆਮ ਅੱਠ ਤੋਂ ਨੌਂ ਹੁੰਦੇ ਆ, ਇਹਦੇ ਦਸ ਤੋਂ ਗਿਆਰਾਂ ਤੇ ਝਾੜ ਆਪਣੇ ਆਪ ਵਧਣਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹਨਾਂ ਦੇ ਦਾਣਿਆਂ ਦਾ ਵਜਨ ਵੀ ਵੱਧ ਆ।
ਹਾਂਜੀ ਹਾਂਜੀ। ਵੱਧਦਾ ਜੀ, ਦਾਣਾ ਮੋਟਾ।
ਇੱਕ ਅਪ੍ਰੈਲ ਮਹੀਨੇ 'ਚ ਆਮ ਆ ਕੇ ਨਾ ਕਣਕਾਂ ਇੱਕਦਮ ਖੜਕਣ ਲੱਗ ਪੈਂਦੀਆਂ ਵੀ ਪੱਕਣਾ ਸ਼ੁਰੂ ਹੋ ਜਾਂਦੀ ਹੈ, ਪਰ ਇਹ ਹੌਲੀ ਹੌਲੀ ਪੱਕਦੀ ਹੈ।
ਹਾਂਜੀ, ਬਹਿਣ ਲੱਗ ਜਾਂਦੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਰਚ ਕੇ ਪੱਕਦੀ ਜਾਨੀ ਜਦੋਂ ਇੱਕੋਦਮ ਗਰਮੀ ਪੈ ਜਾਂਦੀ ਪੈਣ ਲੱਗ ਜਾਂਦੀ ਹੈ ਤਾਂ ਕਈ ਵੈਰਾਈਟੀਆਂ ਦਾ ਇੱਕੋਦਮ ਹੀ।
ਹਾਂਜੀ, ਰੱਜ ਕੇ। ਹਾਂਜੀ ਹਾਂਜੀ, ਵੀ ਦਾਣਾ ਬਰੀਕ ਨਹੀਂ ਹੁੰਦਾ, ਦਾਣਾ ਪ੍ਰੋਪਰ ਆਰਾਮ ਨਾਲ ਪੱਕਦਾ।
ਹਾਂਜੀ ਹਾਂਜੀ। ਯਾਨੀ ਗਰਮੀ ਸਹਿਣਸ਼ੀਲ ਹੈ।
ਬਹੁਤ।
ਦੀ ਹੈ, ਤੁਸੀਂ ਇਹ ਦੇਖ ਹੀ ਰਹੇ ਹੋ ਜਿਵੇਂ ਸ- ਸਮਝੋ ਅੱਠ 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 ਦਸ ਦਸ ਬੱਲੀਆਂ ਨੇ ਵੀ ਇੱਕ ਬੁੱਚੜ ਦੇ ਵਿੱਚ, ਆਹ ਤੁਸੀਂ ਦੇਖ ਹੀ ਸਕਦੇ ਹੋ।
ਠੀਕ ਹੈ ਜੀ, ਯਾਨੀ ਫੋਟ ਵੱਧ ਕਰਦੀ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਤੀਸਰੀ ਗੱਲ ਇਹ, ਜਦੋਂ ਹਰੀ ਹੁੰਦੀ ਹੈ ਨਾ, ਇਹਦੀ ਪਛਾਣ ਆਪਣੇ ਆਪ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਵਿਚਾ ਮੰਨ ਲਓ ਸਾਈਡ ਲੱਗ ਸਾਈਡਾਂ ਤੇ ਕਣਕ ਦੀ ਵਰਾਇਟੀ ਕੋਈ ਹੋਰ ਖੜੀ ਹੈ, ਵਿਚਾਲੇ ਇਹ ਖੜੀ ਹੈ ਨਾ, ਇਹ ਤੁਹਾਨੂੰ ਦੂਰੋਂ ਪਤਾ ਲੱਗ ਜਾਏਗਾ ਵੀ ਇਹ ਬਾਈ ਬਹੱਤਰ ਖੜੀ ਹੈ GREEN LINE ਸੀਡ ਦੀ, ਕਿਉਂਕਿ ਇਹ ਹਾਂ, ਇਹ ਕਾਲਾਪਨ ਇਹਦਾ ਬਿਲਕੁਲ ਕਾਲਾਪਨ ਚ ਇਹਦਾ ਰੰਗ ਰਹਿੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਵੀ ਵੈਰਾਈਟੀ ਖੜੀ ਹੈ ਜਾਨੀ। ਠੀਕ ਹੈ ਜੀ।
ਵਰਾਇਟੀ ਵਧੀਆ ਬਾਈ। ਬਿਜਾਈ ਵੇਲੇ ਤਾਂ ਥੋੜੇ ਜਿਹੇ ਅਸੀਂ ਲੇਟ ਹੋ ਗਏ ਸੀਗੇ, ਲੇਟ ਲਾਈ ਆ, ਸਾਨੂੰ ਡਰ ਸੀਗਾ ਵੀ ਫੋਟ ਫਾਟ ਘੱਟ ਦੇਊਗੀ, ਪਰ ਚੰਗੀ ਫੋਟ ਆਈ ਹੈ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਫੋਟ ਕਰੀ ਹੈ ਕਣਕ ਨੇ।
ਠੀਕ ਹੈ ਜੀ।
ਯੂਰੀਆ ਵੀ ਸਾਥੋਂ ਐਵੇਂ ਤਕਰੀਬਨ ਕੋਈ ਬਾਹਲਾ ਜ਼ੋਰ ਨਹੀਂ ਲੱਗਿਆਗਾ, ਲੇਟ ਸੀਗੇ, ਉਹਨੇ ਟਾਈਮ ਨਹੀਂ ਮਿਲਿਆ ਯੂਰੀਏ ਦਾ, ਤੇ ਫੋਟ ਬਹੁਤ ਕਰੀ ਕਣਕ ਨੇ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਕਣਕ ਨੂੰ ਪਲੱਤਣ ਨਹੀਂ ਆਈ ਬਾਈ ਯਾਰ, ਪੀਲੀ ਨਹੀਂ ਪਈ ਕਣਕ।
ਠੀਕ ਹੈ ਜੀ। ਠੀਕ ਹੈ ਜੀ।
ਪਾਣੀ ਲਾਉਣ ਤੋਂ ਬਾਅਦ ਵੀ ਕਣਕ ਸਾਡੀ ਹਰੀ ਗ੍ਰੀਨ ਰਹੀ ਹੈ ਪੂਰੀ, ਕਾਲੀ ਰਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਪਾਣੀ ਲਾਉਣ ਸਾਰ ਵਧੀਆ ਕਾਲੀ ਪ- ਰਹੀ ਤੇ ਫੋਟ ਵੀ ਵਧੀਆ ਕੀਤੀ।
ਫੋਟ ਬਹੁਤ ਦਿੱਤੀ ਹੈ ਕਣਕ ਨੇ, ਵਧੀਆ ਫੋਟ ਦਿੱਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੇ ਆਪਾਂ ਬਈ ਗੱਲ ਕਰੀਏ ਵੀ ਹੋਰ ਵੈਰਾਈਟੀਆਂ ਵੀ ਆਪਾਂ ਲਾਈਆਂ ਕਿ ਕੱਲੀ ਇਸ ਸਾਲ ਇਹੀ ਲਈ ਹੈ?
ਨਹੀਂ ਬਾਈ, ਅਸੀਂ ਤਿੰਨ ਚਾਰ ਵੈਰਾਈਟੀਆਂ ਲਾਈਆਂ ਤੇ ਇਹ ਅਸੀਂ ਵੱਧ ਲਾਈ ਆ, ਕਿਉਂਕਿ ਸਾਨੂੰ ਪਿਛਲੇ ਸਾਲ ਦਾ ਕੁਛ ਮਤਲਬ ਕਿ ਵੀ ਅਲੱਗ ਦੱਸਦੀ ਜੀ, ਉਹਨਾਂ ਨਾਲੋਂ ਕਾਫੀ ਫਰਕ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਵੈਰਾਈਟੀ ਆਪਾਂ ਨੂੰ ਅਲੱਗ ਹੀ ਦੱਸਦੀ।
ਇੱਕ ਤਾਂ ਪਾਣੀ ਦੀ ਦਾਬ ਨਹੀਂ ਝੱਲੀ, ਬਾਕੀ ਕਣਕ ਨੇ ਫੋਟ ਬਹੁਤ ਦਿੱਤੀ ਹੈ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਯੂਰੀਆ ਉਹਨਾਂ ਦੇ ਬਰਾਬਰ ਹੀ ਪਾਇਆ, ਪਰ ਇਹ ਕਣਕ ਗਰੋਥ 'ਚ ਵੀ ਵੱਧ ਰਹੀ ਹੈ ਤੇ ਬੂਟਾ ਵੀ ਜ਼ਿਆਦਾ ਮਾਰ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਖੜੇ ਹਾਂ ਪਿੰਡ ਰਾਮੂਵਾਲਾ ਤੇ ਜ਼ਿਲ੍ਹਾ ਬਠਿੰਡਾ। ਪਿੰਡ ਰਾਮੂਵਾਲੇ ਦੇ ਵਿੱਚ ਕਿਸਾਨ ਵੀਰੋ ਜਿਹੜੀ ਕਣਕ ਦੀ ਵੈਰਾਈਟੀ ਆ, ਰਿਸਰਚ ਵੈਰਾਈਟੀ ਗ੍ਰੀਨਲੈਂਡ ਦੀ G L W ਬਾਈ ਬਹੱਤਰ ਬਹੁਤ ਲੱਗੀ ਹੈ। ਦੋ ਸੌ ਕਿੱਲਾ ਵੈਰਾਈਟੀ ਇਸ ਪਿੰਡ ਦੇ ਵਿੱਚ ਲੱਗੀ ਹੈ। ਕਿਸਾਨ ਭਰਾਵਾਂ ਨੇ ਇਹ ਵੈਰਾਈਟੀ ਬਹੁਤ ਪਸੰਦ ਕੀਤੀ। ਪਿਛਲੇ ਸਾਲ ਚਾਲੀ ਕਿੱਲੇ ਲੱਗੀ ਸੀ, ਉਸ ਨੂੰ ਵੇਖ ਕੇ ਹੋਰ ਜ਼ਿਮੀਂਦਾਰਾਂ ਨੇ ਵੀ ਇਹ ਵੈਰਾਈਟੀ ਲਗਾਈ ਆ। ਇਹ ਵੈਰਾਈਟੀ ਦੀ ਜਿਹੜੀ ਖਾਸ ਆ, ਇੱਕ ਤਾਂ ਇਹ ਫੋਟ ਬਹੁਤ ਕਰਦੀ ਆ, ਦੂਸਰਾ ਡਿੱਗਦੀ ਨੀ ਗੀ, ਤੇ ਜਿਹੜੀ ਇਹਦੀ ਵੱਲੀ ਦੇ ਵਿੱਚ ਦਾਣੇ ਆ, ਦਾਣੇ ਲਗਭਗ ਕਿੰਨੇ ਆ ਰਹੇ ਬਾਈ ਜੀ?
ਲਗਭਗ ਤੁਸੀਂ ਪਝੱਤਰ ਤੋਂ ਅੱਸੀ ਦਾਣੇ ਮ- ਇੱਕ ਬੱਲੀ 'ਚ ਆ ਰਹੇ।
ਓਕੇ, ਪਝੱਤਰ ਤੋਂ। ਜੇ ਮੈਂ ਆਮ ਹੋਰ ਵੈਰਾਈਟੀਆਂ ਉਹਨਾਂ ਦੇ ਕਿੰਨੇ ਆਉਂਦੇ ਜੀ?
ਉਹ ਤਕਰੀਬਨ ਉਹਨਾਂ ਦੇ ਪੈਂਹਠ ਤੋਂ ਸੱਤਰ ਦਾਣੇ ਹੁੰਦੇ ਆ, ਪੈਂਹਠ ਲਮਸਮ ਪੈਂਹਠ ਕੁ ਦਾਣੇ ਹੁੰਦੇ ਆ।
ਠੀਕ ਹੈ ਜੀ। ਇੰਨੇ ਪਝੱਤਰ ਤੋਂ ਅੱਸੀ ਦਾਣੇ ਆਉਣ ਦੇ ਕਾਰਨ ਜਿਹੜਾ ਇਹਦਾ ਝਾੜ ਆ, ਝਾੜ ਵੀ ਬਹੁਤ ਵਧੀਆ ਰਿਹਾ। ਜ਼ਿਮੀਂਦਾਰਾਂ ਨਾਲ ਅਸੀਂ ਗੱਲਬਾਤ ਕੀਤੀ ਸੀ, ਸੱਠ ਤੋਂ ਪੈਂਹਠ ਮਣ ਦੇ ਵਿੱਚ ਪਿਛਲੇ ਸਾਲ ਇਹਦਾ ਝਾੜ ਆ ਰਿਹਾ। ਇਸ ਸਾਲ ਕਣਕ ਦੀ ਹਜੇ ਇਹਦੀ ਵਢਾਈ ਇੱਕ ਦੋ ਦਿਨਾਂ 'ਚ ਹੋ ਜੂਗੀ ਤੇ ਆਪਾਂ ਬਾਅਦ 'ਚ ਵੀਡੀਓ ਪਾਵਾਂਗੇ ਕਿਵੇਂ ਰਿਹਾ ਝਾੜ। ਬਾਕੀ ਆਪਣੇ ਨਾਲ ਕੰਪਨੀ ਦੇ ਮੁਲਾਜ਼ਮ ਵੀ ਆ ਤੇ ਕਿਸਾਨ ਭਰਾ ਵੀ ਆ, ਆਪਾਂ ਕਰਦੇ ਆਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ।
ਠੀਕ ਹੈ ਜੀ।
ਮੈਂ Green Line Seeds India Private Limited Hyderabad ਦੀ ਕੰਪਨੀ ਹੈ, ਉਹਦੇ 'ਚ ਜੌਬ ਕਰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਆਪਣਾ ਕੰਪਨੀ ਦੇ ਹੋ ਬਾਰੇ ਦੱਸੋ ਜੀ, ਹੋਰ ਕਿਹੜੇ ਕਿਹੜੇ ਸੀਡ ਆਉਂਦੇ ਇਹਦੇ?
ਆਪਣੇ ਜੀ ਸੀਡ ਇੱਕ ਤਾਂ ਮੱਕੀ ਆਂਦੀ ਹੈ ਸਾਈਲੇਜ ਵਾਲੀ, ਚਾਰੇ ਵਾਲੀ, ਜਵਾਰ ਆਂਦੀ ਹੈ, ਬਾਜਰਾ ਵੀ ਆਂਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਆਪਾਂ ਅੱਜ ਆਪਾਂ ਜਿਹੜੀ ਗੱਲ ਮੇਨ ਕਰਨੀ ਹੈ ਆਪਣੀ ਕਣਕ ਦੀ ਵਰਾਇਟੀ ਬਾਰੇ।
ਹਾਂਜੀ
ਜਿਹੜੀ ਆਪਣੀ ਕਣਕ ਦੀ ਵਰਾਇਟੀ ਹੈ, ਕਿਸਾਨ ਭਰਾਵਾਂ ਨੇ ਬਹੁਤ ਪਸੰਦ ਕੀਤੀ ਹੈ।
ਹਾਂਜੀ।
ਪਿਛ- ਪਿਛਲੇ ਸਾਲ ਚਾਲੀ ਕਿੱਲੇ ਲੱਗੀ ਸੀ, ਇਸ ਸਾਲ ਦੋ ਸੌ ਦੇ ਪਲੱਸ ਹੀ ਲੱਗੀ ਹੈ।
ਹਾਂਜੀ ਹਾਂਜੀ, ਦੋ ਸੌ ਦੇ ਪਲੱਸ।
ਤੇ ਇਹ ਵਰਾਇਟੀ ਦੇ ਵਿੱਚ ਕੀ ਖਾਸ ਹੈ ਜਿਹੜੀ ਜ਼ਿਮੀਂਦਾਰਾਂ ਨੇ ਇੰਨੀ ਪਸੰਦ ਕੀਤੀ ਹੈ ਜੀ?
ਇਹ ਵਰਾਇਟੀ ਇੱਕ ਤਾਂ ਤੁਸੀਂ ਇਹਨੂੰ ਅਗੇਤੀ ਵੀ ਲਾ ਸਕਦੇ ਹੋ ਤੇ ਪਛੇਤੀ ਵੀ ਲਾ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਦੂਸਰੀ ਗੱਲ ਇਹ ਇੱਕ ਇਹਦਾ ਨਾ ਇਹ ਥੱਲੋਂ ਬੁੱਚੜ ਬਹੁਤ ਮਾਰਦੀ ਹੈ, ਤੁਸੀਂ ਇਹ ਦੇਖ ਹੀ ਰਹੇ ਹੋ ਜਿਵੇਂ ਸਮਝੋ ਅੱਠ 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 ਦਸ ਦਸ ਬੱਲੀਆਂ ਨੇ ਵੀ ਇੱਕ ਬੁੱਚੜ ਦੇ ਵਿੱਚ, ਆਹ ਤੁਸੀਂ ਦੇਖ ਹੀ ਸਕਦੇ ਹੋ।
ਠੀਕ ਹੈ ਜੀ, ਯਾਨੀ ਫੋਟ ਵੱਧ ਕਰਦੀ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਤੀਸਰੀ ਗੱਲ ਇਹ ਜਦੋਂ ਹਰੀ ਹੁੰਦੀ ਹੈ ਨਾ, ਇਹਦੀ ਪਛਾਣ ਆਪਣੇ ਆਪ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਵਿਚਾ ਮੰਨ ਲਓ ਸਾਈਡ ਲੱਗ ਸਾਈਡਾਂ ਤੇ ਕਣਕ ਦੀ ਵਰਾਇਟੀ ਕੋਈ ਹੋਰ ਖੜੀ ਹੈ, ਵਿਚਾਲੇ ਇਹ ਖੜੀ ਹੈ ਨਾ, ਇਹ ਤੁਹਾਨੂੰ ਦੂਰੋਂ ਪਤਾ ਲੱਗ ਜਾਏਗਾ ਵੀ ਇਹ ਬਾਈ ਬਹੱਤਰ ਖੜੀ ਹੈ GREEN LINE ਸੀਡ ਦੀ, ਕਿਉਂਕਿ ਇਹ ਹਾਂ, ਇਹ ਕਾਲਾਪਨ ਇਹਦਾ ਬਿਲਕੁਲ ਕਾਲਾਪਨ 'ਚ ਇਹਦਾ ਰੰਗ ਰਹਿੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਵੀ ਵਰਾਇਟੀ ਖੜੀ ਹੈ ਜਾਨੀ। ਠੀਕ ਹੈ ਜੀ।
ਹਾਂਜੀ। ਤੀਸਰੀ ਗੱਲ ਇਹ ਵੀ ਇਹਦੀ ਬੱਲੀ ਹੈ ਜਿਹੜੀ ਆਮ ਕਣਕਾਂ ਨਾਲੋਂ ਥੋੜੀ ਜਿਹੀ ਜ਼ਿਆਦਾ ਲੰਮੀ ਹੈ, ਜਿਹਦੇ 'ਚ ਕਿ ਇੱਕ ਸਾਈਡ ਤੇ ਲਗਭਗ ਦਸ ਮੱਖੀਆਂ ਨੇ।
ਠੀਕ ਹੈ ਬਈ।
ਇੱਕ ਦੋ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਤੋਂ ਪਲੱਸ ਹੀ ਇੱਕ।
ਠੀਕ ਹੈ ਜੀ। ਠੀਕ ਹੈ ਬਈ।
ਹਾਂਜੀ ਹਾਂਜੀ।
ਜਿਹੜਾ ਝਾੜ ਵੱਧ ਆਉਣ ਦਾ ਕਾਰਨ ਬੱਲੀ ਦੇ ਵਿੱਚ ਜਿਹੜੇ ਦਾਣੇ ਵੱਧ ਤੇ ਮੱਖੀਆਂ ਦੇ
ਵੀ ਦਾਣੇ ਵੀ ਵੱਧ। ਦੂਸਰੀ ਗੱਲ ਇਹ ਇਹਦਾ ਦਾਣਾ ਥੋੜਾ ਜਿਹਾ ਮੋਟਾ ਹੈ ਵੀ ਜੋ ਵਜਨਦਾਰ ਦਾਣਾ ਨਿਕਲਦਾ।
ਮੋਟਾ। ਠੀਕ ਹੈ ਜੀ, ਇਸੇ ਕਰਕੇ ਯਾਨੀ ਵਰਾਇਟੀ ਝਾੜ ਆਪਣਾ ਵੱਧ ਦਿੰਦੀ ਹੈ ਜੀ।
ਹਾਂਜੀ। ਬਸ ਦੂਸਰੀ ਤੀਸਰੀ ਗੱਲ ਇਹ ਹੈ ਵੀ ਇਹਦਾ ਨਾੜ ਬਹੁਤ ਮਜ਼ਬੂਤ ਹੈ, ਵੀ ਇਹ ਡਿੱਗਦੀ ਨਹੀਂ।
ਠੀਕ ਹੈ, ਠੀਕ ਹੈ ਬਈ।
ਜਿਵੇਂ ਕੋਈ ਹਨੇ- ਮੀਂਹ ਹਨੇਰੀ ਆਂਦਾ ਹੈ ਨਾ, ਤੇ ਆ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਖੇਤ ਸਾਰਾ ਇਕਸਾਰ ਖੜਾ, ਕੋਈ ਵੀ ਵੀ ਦੋਗੀ ਬਿਲਕੁਲ ਨਹੀਂ ਡਿੱਗੀ ਕੋਈ ਦੋਗੀ,
ਠੀਕ ਹੈ ਜੀ। ਹਾਂਜੀ ਹਾਂਜੀ। ਬਿਲਕੁਲ ਸਿੱਧੀ ਖੜੀ ਤੇ ਬਾਕੀ ਕੋਈ ਵੀ ਇਹਨੂੰ ਕੋਈ ਜਿਵੇਂ ਕਿਸਾਨ ਵੀਰੋ ਜਿਹੜੀ ਕਣਕ ਹੈ ਫੰਗਸ ਕਾਰਨ ਕਾਲਾਪਨ ਜਾਂ ਮਾੜਾ ਮਾੜਾ ਆਉਣ ਲੱਗ ਜਾਂਦਾ, ਇਹ ਚ ਬਿਲਕੁਲ ਕਾਲਾਪਨ ਨਹੀਂ, ਜਮਾਂ ਐਨ ਖੱਟੀ ਖੱਟੀ ਖੜੀ ਹੈ, ਦੱਸਦੀ ਹੈ ਵੀ ਕਣਕ ਖੜੀ ਹੈ।
ਇਹ ਇਹ ਸੁਨਹਿਰੀ ਕਲਰ 'ਚ ਖੜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਇੱਕ ਇਹਨੂੰ ਨਾ ਥੱਲੇ ਜਿਵੇਂ ਕਣਕ ਨੂੰ ਨਾ ਇਹ ਬੀਜੀ ਜ਼ੀਰੋ ਡਰਿਲ ਨਾਲ, ਤੁਸੀਂ ਦੇਖ ਸਕਦੇ ਜੇ। ਆਹ ਦੇਖੋ, ਆ ਬੁੱਥੇ ਨਾ ਵਿੱਚ ਪਏ, ਜ਼ੀਰੋ ਡਰਿਲ 'ਚ ਬੀਜੀ ਏ।
ਹਾਂਜੀ ਹਾਂਜੀ। ਹਾਂਜੀ।
ਇਹ ਜ਼ੀਰੋ ਡਰਿਲ ਦੇ ਬੀਜੀ ਕਾਰਨ ਵੀ ਇਹਦੇ ਨਾ ਥੱਲੇ ਪੀਲਾ ਰੋਗ ਜਿਹੜਾ ਆਮ ਕਣਕਾਂ ਨੂੰ ਆ ਜਾਂਦਾ, ਉਹ ਵੀ ਇਹਨੂੰ ਬਿਲਕੁਲ ਨਹੀਂ ਆਉਂਦਾ।
ਹਾਂਜੀ ਹਾਂਜੀ। ਪੀਲੀ ਕੁੰਗੀ ਜਿਵੇਂ।
ਹਾਂ, ਪੀਲੀ ਗੁੰਗੀ ਜਿਹਨੂੰ ਆਪਾਂ ਕਹਿ ਦਿੰਦੇ, ਉਹ ਵੀ ਇਹਨੂੰ ਬਿਲਕੁਲ ਰੋਗ ਨਹੀਂ ਆਉਂਦਾ।
ਠੀਕ ਹੈ ਬਈ। ਠੀਕ ਹੈ ਜੀ।
ਹਾਂਜੀ ਹਾਂਜੀ।
ਜੇ ਬਾਈ ਜੀ ਇਹਦੀ ਸੀਡ ਦੀ ਗੱਲ ਕਰੀਏ ਤਾਂ ਕਿੰਨਾ ਸੀਡ ਪਾਇਆ ਸੀਗਾ ਜੀ ਆਪਣੇ ਕਿਸਾਨ ਨੇ?
ਇਹਦਾ ਸੀਡ ਤਕਰੀਬਨ ਪੈਂਤੀ ਤੋਂ ਚਾਲੀ ਕਿਲੋ ਬਹੁਤ ਹੈ, ਇਸ ਤੋਂ ਉੱਪਰ ਨਹੀਂ ਪਾਣਾ ਬਿਲਕੁਲ ਵੀ।
ਠੀਕ ਹੈ ਜੀ।
ਜੇ ਇਸ ਤੋਂ ਉੱਪਰ ਪਾਵਾਂਗੇ ਤਾਂ ਕਣਕ ਸੰਘਣੀ ਹੋ ਜਾਏਗੀ, ਫਿਰ ਉਹ ਬੂਟਾ ਨਹੀਂ ਹੁੰਦਾ ਪ੍ਰੋਪਰ ਬਣੇਗਾ।
ਠੀਕ ਹੈ ਬਈ। ਠੀਕ ਹੈ ਬਈ।
ਹਾਂਜੀ।
ਜਿਵੇਂ ਬਾਈ ਜੀ ਯੂਰੀਆ ਕਈ ਜ਼ਿਮੀਂਦਾਰ ਪੰਜ ਪੰਜ ਗੱਟੇ ਹੀ ਪਾ ਦਿੰਦੇ ਆ, ਕਣਕ ਪੀਲੀਆਂ ਰਹਿੰਦੀਆਂ ਕਈ ਵੈਰਾਈਟੀਆਂ, ਤੇ ਇਹਦਾ ਚ ਯੂਰੀਆ ਦੀ ਕਿੰਨੀ ਕੁ ਲੋੜ ਪੈਂਦੀ ਹੈ?
ਦੇਖੋ ਜੀ, ਯੂਰੀਆ ਤਾਂ ਇਹਦੀ ਨਾਰਮਲ ਦੋ ਤਿੰਨ ਗੱਟੇ ਬਹੁਤ ਨੇ ਕਿੱਲੇ ਦੇ, ਇਸ ਤੋਂ ਉੱਪਰ ਪਾਉਣ ਦਾ ਕੋਈ ਫਾਇਦਾ ਨਹੀਂ, ਜਿੰਨੀ ਮਰਜ਼ੀ ਪਾਈ ਜਾਈਏ।
ਠੀਕ ਹੈ ਜੀ। ਠੀਕ ਹੈ ਜੀ।
ਵੀ ਦੋ ਤੇ ਹੱਦ ਤੋਂ ਹੱਦ ਤਿੰਨ ਗੱਟੇ ਬਹੁਤ ਨੇ, ਇਸ ਤੋਂ ਉੱਪਰ ਨਹੀਂ ਪਾਣੀ।
ਠੀਕ ਹੈ ਜੀ।
ਘੱਟ ਤੋਂ ਘੱਟ ਦੋ ਬ- ਗੱਟੇ ਕੰਪਨੀ ਰਿਕਮੈਂਡ ਕਰਦੀ ਹੈ, ਬਾਕੀ ਤੁਸੀਂ ਪਾਣੇ ਵੱਧ ਤੋਂ ਵੱਧ ਤਿੰਨ ਪਾ ਸਕਦੇ ਹੋ।
ਠੀਕ ਹੈ ਜੀ। ਤੇ ਆਪਣੇ ਏਰੀਏ 'ਚ ਪੰਜਾਬ 'ਚ ਹੋਰ ਸਾਰੇ ਕਿੱਥੇ ਕਿੱਥੇ ਲੱਗੀ ਹੈ ਵੀ?
ਹੋਰ ਜਿਵੇਂ ਤੁਸੀਂ ਮੰਨ ਲਓ ਰਾਮਪੁਰਾ ਫੂਲ ਹੋ ਗਿਆ, ਸਾਡਾ ਏਰੀਆ ਆ ਗਿਆ ਅਬੋਹਰ, ਉੱਥੇ ਵੀ ਲੱਗੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਬਾਗਾ ਪੁਰਾਣਾ, ਨਿਹਾਲ ਸਿੰਘ ਵਾਲਾ, ਮੋਗਾ ਵੀ, ਸਾਰੇ ਤਕਰੀਬਨ ਸਾਰੇ ਲੱਗੀ ਹੈ।
ਹਾਂਜੀ। ਤੇ ਇਹਦੀ ਬਾਈ ਜੀ ਕਟਾਈ ਇਸ ਸਾਲ ਕਿਤੇ ਹੋਈ ਹੈ ਕਿਸੇ ਏਰੀਏ 'ਚ?
ਕਟਾਈ ਹਜੇ ਤੱਕ ਨਹੀਂ ਹੋਈ, ਬਸ ਸਟਾਰਟਿੰਗ ਹੈ, ਸਮਝ ਲਓ ਇੱਕ ਅੱਧੇ ਦਿਨ ਦੇ ਵਿੱਚ ਹੋ ਜਾਏਗੀ।
ਠੀਕ ਹੈ ਜੀ। ਇੱਕ ਦੋ ਦਿਨਾਂ 'ਚ ਹੋ ਜੂਗੀ। ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਆਪਾਂ ਦੂਜੇ ਕੰਪਨੀ ਦੇ ਮੁਲਾਜ਼ਮ ਨਾਲ ਬਾਈ ਨਾਲ ਵੀ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ।
ਬਾਈ ਜੀ, ਆਪਣਾ ਕੀ ਨਾਮ ਹੈ ਜੀ?
ਦਲਬੀਰ ਸਿੰਘ ਜੀ।
ਠੀਕ ਹੈ ਜੀ। ਤੇ ਆਪਣੀ ਕੰਪਨੀ ਬਾਰੇ ਦੱਸੋ ਜੀ ਤੁਸੀਂ।
ਹਾਂਜੀ, ਆਪਣੇ ਕੰਪਨੀ ਦੇ ਸੀਡ ਜਿਵੇਂ ਹਰੇ ਚਾਰੇ ਦੇ ਤਕਰੀਬਨ ਸਾਰੇ ਸੀਡ ਆਉਂਦੇ ਜੀ।
ਠੀਕ ਹੈ ਜੀ। ਮੱਕੀ, ਜਵਾਰ।
ਹਾਂਜੀ, ਮੱਕੀ, ਬਾਜਰਾ, ਜਵਾਰ, ਮੇਨ ਫੋਕਸ ਚੀਜ਼ ਉਸ ਤੇ ਆ।
ਠੀਕ ਹੈ ਜੀ।
ਤੇ ਇਹ ਰਿਸਰਚ ਵੈਰਾਈਟੀ ਆਪਣੇ ਪਿਛਲੇ ਦੋ ਸਾਲਾਂ ਤੋਂ, ਤੇ ਇਹ ਤੀ ਆਪਣਾ ਤੀਜਾ ਸੀਜ਼ਨ ਹੈ ਰਿਸਰਚ 'ਚ।
ਠੀਕ ਹੈ ਜੀ। ਕਣਕ। ਠੀਕ ਹੈ ਜੀ।
ਅਗਲੇ ਸਾਲ ਜ਼ਿਮੀਂਦਾਰਾਂ ਨੂੰ ਦੇਣੀ ਹੈ ਕਣਕ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦਾ ਬਹੁਤ ਵਧੀਆ ਰਿਸਪੌਂਸ ਰਿਹਾ।
ਠੀਕ ਹੈ ਜੀ।
ਜ਼ਿਮੀਂਦਾਰ ਦੀ ਮੰਗ ਸੀ ਵੀ ਸਾਨੂੰ ਤੂੜੀ ਵੀ ਜ਼ਿਆਦਾ ਚਾਹੀਦੀ ਆ ਤੇ ਝਾੜ ਵੀ ਜ਼ਿਆਦਾ ਚਾਹੀਦਾ ਕਣਕ ਦਾ।
ਹਾਂਜੀ ਹਾਂਜੀ। ਹਾਂਜੀ।
ਉਹ ਉਸ ਨੂੰ ਵੇਖਦਿਆਂ ਹੋਇਆਂ ਅਸੀਂ ਇਹ ਤਿਆਰ ਕੀਤੀ ਹੈ ਕਣਕ। ਵੀ ਮੰਨ ਲਓ ਜਦੋਂ ਇਹਨੂੰ ਪਹਿਲੀ ਪਾਣੀ ਲਾਉਂਦੇ ਆ ਨਾ ਆਪਾਂ, ਇੱਕ ਯੂਰੀਆ ਖਾਦ, ਇੱਕ ਗੱਟਾ, ਦੂਜੇ ਪਾਣੀ ਤੇ ਇੱਕ ਗੱਟਾ ਮੇਨ ਬਸ।
ਹਾਂਜੀ ਹਾਂਜੀ। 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 ਠੀਕ ਹੈ ਜੀ।
ਇਸ ਤੋਂ ਬਾਅਦ ਯੂਰੀਆ ਇਹ ਮੰਗਦੀ ਨਹੀਂ, ਕਿਉਂਕਿ ਇਹਦਾ ਜਿਹੜਾ ਰੰਗ ਆ ਨਾ, ਵੀ ਪੰਜਾਹ ਕਿੱਲਿਆਂ 'ਚ ਤੁਸੀਂ ਚਾਰ ਕਨਾਲਾਂ ਲਵਾ ਦਿਓਗੇ ਨਾ, ਤੇ ਦਸ ਕਿੱਲਿਆਂ ਤੇ ਖੜਾ ਜ਼ਿਮੀਂਦਾਰ ਵੀ, ਅਣਜਾਣ ਬੰਦਾ ਵੀ ਦੱਸ ਦੇਗਾ ਵੀ ਵਾਕਈ ਇਹ GREEN LINE ਹਾਂਜੀ ਵੈਰਾਈਟੀ ਹੈਗੀ।
ਠੀਕ ਹੈ ਬਈ। ਠੀਕ ਹੈ ਬਈ। ਹਾਂਜੀ। ਹਾਂਜੀ ਹਾਂਜੀ। ਵਰਾਇਟੀ ਹੈਗੀ ਹੈ ਵੀ, ਦਮ ਹੈਗਾ ਜੀ। ਹਾਂਜੀ।
ਇਹਦਾ ਰੰਗ ਕਾਲਾ ਸ਼ਾਹ ਰਹਿਣਾ ਐਂਡ ਤੱਕ।
ਠੀਕ ਹੈ ਬਈ।
ਇੱਕ ਇਹਦਾ ਤੁਸੀਂ ਮੰਨ ਲਓ ਬੱਲੀ 'ਚ ਦਾਣਿਆਂ ਦੀ ਗੱਲ ਕਰੀਏ ਨਾ, ਆਮ ਇੱਕ ਮੱਖੀ 'ਚ ਪੰਜ ਦਾਣੇ ਦੁੱਧ ਦਾ ਤਿਆਰ ਹੁੰਦਾ।
ਹਾਂਜੀ। ਠੀਕ ਹੈ ਬਈ।
ਆਮ ਜਿਹੜੇ ਆਮ ਕੰਪਨੀਆਂ ਦੇ ਆ, ਉਹਨਾਂ ਦੇ ਤਿੰਨ ਦਾਣੇ ਪੱਕਦੇ ਆ।
ਓਕੇ ਜੀ।
ਇਹਦੇ ਆਮ ਪੰਜ ਦਾਣੇ ਜਾਂ ਚਾਰ ਦਾਣੇ ਪ੍ਰੋਪਰ ਪੱਕਣੇ ਹੀ ਪੱਕਣੇ ਆ।
ਠੀਕ ਹੈ ਜੀ।
ਇੱਕ ਸਾਈਡ ਤੇ ਗੱਲ ਕਰੀਏ ਤਾਂ ਆਮ ਅੱਠ ਤੋਂ ਨੌ ਹੁੰਦੇ ਆ, ਇਹਦੇ ਦਸ ਤੋਂ ਗਿਆਰਾਂ, ਤੇ ਝਾੜ ਆਪਣੇ ਆਪ ਵਧਣਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹਨਾਂ ਦੇ ਦਾਣਿਆਂ ਦਾ ਵਜਨ ਵੀ ਵੱਧ ਆ।
ਹਾਂਜੀ ਹਾਂਜੀ। ਵੱਧਦਾ ਜੀ, ਦਾਣਾ ਮੋਟਾ ਹੈ।
ਇੱਕ ਅਪ੍ਰੈਲ ਮਹੀਨੇ 'ਚ ਆਮ ਆ ਕੇ ਨਾ ਕਣਕਾਂ ਇੱਕਦਮ ਖੜਕਣ ਲੱਗ ਪੈਂਦੀਆਂ, ਵੀ ਪੱਕਣਾ ਸ਼ੁਰੂ ਹੋ ਜਾਂਦੀ ਹੈ, ਪਰ ਇਹ ਹੌਲੀ ਹੌਲੀ ਪੱਕਦੀ ਹੈ।
ਹਾਂਜੀ, ਬਹਿਣ ਲੱਗ ਜਾਂਦੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਰੱਜ ਕੇ ਪੱਕਦੀ ਜਾਣੀ ਜਦੋਂ ਇੱਕੋਦਮ ਗਰਮੀ ਪੈ ਜਾਂਦੀ ਪੈਣ ਲੱਗ ਜਾਂਦੀ ਹੈ ਤਾਂ ਕਈ ਵੈਰਾਈਟੀਆਂ ਦਾ ਇੱਕੋਦਮ ਹੀ।
ਹਾਂਜੀ, ਰੱਜ ਕੇ। ਹਾਂਜੀ ਹਾਂਜੀ, ਵੀ ਦਾਣਾ ਬਰੀਕ ਨਹੀਂ ਹੁੰਦਾ, ਦਾਣਾ ਪ੍ਰੋਪਰ ਆਰਾਮ ਨਾਲ ਪੱਕਦਾ
ਹਾਂਜੀ ਹਾਂਜੀ। ਯਾਨੀ ਗਰਮੀ ਸਹਿਣਸ਼ੀਲ ਹੈ।
ਬਹੁਤ। ਤੇ ਮੰਨ ਲਓ ਹਰ ਮੌਸਮ 'ਚ ਤੇ ਹਰ ਪੈਲੀ 'ਚ ਕਾਮਯਾਬ ਹੈ ਇਹ,
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਜਿਵੇਂ ਬਾਈ ਜੀ ਕਈ ਵਾਰੀ ਆ ਜਾਂਦੀ ਕੋਈ ਪੀਲੀ ਕੁੰਗੀਆਂ ਆ ਜਾਂਦੀਆਂ ਕਈ ਵੈਰਾਈਟੀਆਂ ਨੂੰ ਜਾਂ ਹੋਰ ਸਮੱਸਿਆ ਕੋਈ, ਉਹ ਇਹਦੇ 'ਚ?
ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ।
ਠੀਕ ਹੈ ਜੀ।
organic ਪਲਾਂਟ ਲੱਗਣਾ ਲੱਗਿਆ ਆਪਣਾ ਅੰਮ੍ਰਿਤਸਰ ਦੇ ਕੋਲੇ ਦਬੁਰਜੀ ਪਿੰਡ ਆ ਜੀ, ਉਹਨਾਂ ਦਾ ਆਪਦਾ ਫਾਰਮ ਵਿਲਾ ਬਣਿਆ, ਕੋਈ ਕਿਸਾਨ ਸੁਣਦਾ ਹੋਵੇ ਤਾਂ ਉੱਥੇ ਆਪਦਾ ਕਰ ਸਕਦਾ ਵਿਜ਼ਿਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ।
ਉਹਨਾਂ ਦੇ organic ਲਵਾਇਆ ਹੋਇਆ ਉਹਨਾਂ ਨੇ, ਇਹੀ ਵੈਰਾਈਟੀ ਦੋ ਕਿੱਲੇ ਦੇ ਕਰੀਬ, ਦੋ ਏਕੜ ਦੇ ਕਰੀਬ ਲਾਇਆ ਉਹਨਾਂ ਨੇ।
ਓਕੇ, ਇਹੀ ਵੈਰਾਈਟੀ ਆਪਣੀ। ਠੀਕ ਹੈ ਜੀ।
ਉਹਨਾਂ ਨੇ ਸਿਰਫ ਤਿੰਨ ਪਾਣੀ ਲਾਏ ਆ, ਉਹਦੇ ਵਿੱਚ ਕੋਈ ਫੰਗੀਸਾਈਡ ਨਹੀਂ, ਕੁਝ ਵੀ ਨਹੀਂ ਪਾਇਆ, ਯੂਰੀਆ ਨਾ ਨਾ ਕੋਈ ਖਾਦ ਨਹੀਂ।
ਠੀਕ ਹੈ ਜੀ। ਕੋਈ ਖਾਦ ਨਹੀਂ ਪਾਈ ਗਈ ਜਾਨੀ।
ਬੱਲੀ ਇਸ ਤਰ੍ਹਾਂ ਤਿਆਰ ਹੋਈ ਆ ਤੇ ਹਾਈਟ ਵੀ ਉਹਦੀ ਇੰਨੀ ਆ।
ਠੀਕ ਹੈ ਬਈ। ਠੀਕ ਹੈ ਜੀ।
ਬਾਕੀ ਕਿਸਾਨ ਵੀਰੋ, ਜਿੰਨਾ ਵੀ ਕਿਸਾਨ ਭਰਾਵਾਂ ਨੇ ਗ੍ਰੀਨ ਲੈਂਡ ਦੀ G L W ਬਾਈ ਬਹੱਤਰ ਲਾਈ ਆ, ਪਿਛਲੇ ਸਾਲ ਲਾਈ ਸੀ ਜਾਂ ਇਸ ਸਾਲ ਲਾਈ ਆ, ਉਹ ਕਮੈਂਟ ਦੇ ਵਿੱਚ ਜਰੂਰ ਦੱਸੋ ਤੁਹਾਨੂੰ ਇਹ ਵਰਾਇਟੀ ਕਿਵੇਂ ਲੱਗੀ। ਬਾਕੀ ਆਪਾਂ ਬਾਈ ਤੋਂ ਪੁੱਛਦੇ ਆਂ ਪਿਛਲੇ ਸਾਲ ਇਹਦਾ ਝਾੜ ਕਿਵੇਂ ਰਿਹਾ ਸੀ। ਬਾਈ ਜੀ, ਜੇ ਝਾੜ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਇਹਦਾ ਝਾੜ ਕਿਵੇਂ ਆਇਆ ਜੀ?
ਝਾੜ ਜਿਹੜਾ ਨਾ ਭਾਰੀਆਂ ਪੈਲੀਆਂ, ਜਿਵੇਂ ਝੋਨੇ ਵਾਲੀਆਂ ਪੈਲੀਆਂ ਹੋ ਗਈਆਂ, ਚੰਗੀਆਂ ਪੈਲੀਆਂ ਹੋ ਗਈਆਂ, ਮੋਟਰਾਂ ਦੇ ਪਾਣੀ ਚੰਗੇ ਆ ਜਾਂ ਨਹਿਰੀ ਪਾਣੀ ਜ਼ਿਆਦੇ ਆ, ਉਹਨਾਂ ਇਹ ਤਾਂ ਪੈਂਹਠ ਤੋਂ ਪਲੱਸ ਝਾੜ ਸੀਗਾ।
ਹਾਂਜੀ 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 ਠੀਕ ਹੈ, ਜਿਨ੍ਹਾਂ ਨੇ ਜਾਣੀ ਦੀ ਦੇਖਭਾਲ ਵੀ ਵਧੀਆ ਕੀਤੀ, ਮੌਕੇ ਤੇ ਸਪਰੇਆਂ ਕੀਤੀਆਂ, ਉਹ ਤਾਂ ਫਿਰ ਅਲੱਗ-ਅਲੱਗ ਸਥਿਤੀ ਤੇ ਆਉਣਾ।
ਵਧੀਆ। ਹਾਂਜੀ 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 ਤੇ ਜੋ ਨਰਮੇ ਵਾਲੀਆਂ ਪੈਲੀਆਂ ਜਿਵੇਂ ਲਾਸਟ ਤੇ ਬਜਾਨ ਹੁੰਦੀ ਹੈ, ਕਈ ਤਾਂ ਕਿਸਾਨ ਵੀਰ ਜਨਵਰੀ ਚ ਕਰਦੇ ਆ, ਤੇ ਉਹਨਾਂ ਦਾ ਮੰਨ ਲਓ ਸੱਠ ਸੁੱਟ ਦੇ ਘਰਾਂ 'ਚ ਰਹਿੰਦਾ, ਉਹ ਤਾਂ ਦੋ ਚਾਰ ਮਣ ਤਾਂ ਕੱਟਣਾ ਹੀ ਕੱਟਣਾ ਝਾੜ।
ਤੇ ਹਾਂਜੀ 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 ਠੀਕ ਹੈ। ਨਹੀਂ, ਸੱਠ ਮਣ ਵੀ ਬਹੁਤ ਆ। ਬਾਕੀ ਪਿਛਲੇ ਸਾਲ ਜਿਹੜੇ ਕਿਸਾਨ ਵੀਰੋ ਝਾੜ ਘੱਟ ਸੀਗੇ, ਇਸ ਸਾਲ ਮੌਸਮ ਕਾਰਨ ਝਾੜ ਆ ਜਿਹੜੇ ਬਹੁਤ ਵਧੀਆ ਆ ਰਹੇ।
ਹਾਂਜੀ।
ਜਿੰਨੀਆਂ ਵੀ ਕਣਕ ਦੀ ਪਹਿਲਾਂ ਵਢਾਈ ਹੋ ਚੁੱਕੀ ਆ, ਜਿਹੜੇ ਇਸ ਸਾਲ ਝਾੜ ਟੌਪ ਦੇ ਆ ਰਹੇ ਆ। ਬਾਕੀ ਆਪਾਂ ਕਿਸਾਨ ਵੀਰੋ ਜਿੰਨਾ ਕਿਸਾਨਾਂ ਦੇ ਖੇਤ 'ਚ ਖੜੇ ਆਪਾਂ, ਜਿਨ੍ਹਾਂ ਕਿਸਾਨਾਂ ਨੇ ਇਹ ਵਰਾਇਟੀ ਲਾਈ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਤੁਹਾਨੂੰ ਵਰਾਇਟੀ ਇਹ ਕਿਵੇਂ ਲੱਗੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਆ ਜੀ, ਰਾਮੂ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਬਾਈ? ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ ਜੀ। ਬਾਈ ਜੀ, ਆਪਾਂ ਇਹ ਜਿਹੜੀ ਗ੍ਰੀਨ ਲੈਂਡ ਦੀ ਵਰਾਇਟੀ ਹੈ G L W ਬਾਈ ਬਹੱਤਰ ਲਾਈ ਹੈ, ਤੇ ਵਰਾਇਟੀ ਕਿਵੇਂ ਲੱਗੀ ਤੁਹਾਨੂੰ?
ਹਾਂਜੀ ਹਾਂਜੀ। ਵਰਾਇਟੀ ਵਧੀਆ ਬਾਈ। ਬਿਜਾਈ ਵੇਲੇ ਤਾਂ ਥੋੜੇ ਜਿਹੇ ਅਸੀਂ ਲੇਟ ਹੋ ਗਏ ਸੀਗੇ, ਲੇਟ ਲਾਈ ਆ, ਸਾਨੂੰ ਡਰ ਸੀਗਾ ਵੀ ਫੋਟ ਫਾਟ ਘੱਟ ਦੇਊਗੀ, ਪਰ ਚੰਗੀ ਫੋਟ ਆਈ ਹੈ ਬਾਈ, ਬਹੁਤ ਫੋਟ ਕਰੀ ਹੈ ਕਣਕ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜੂਰਗਾ ਵੀ ਸਾਥੋਂ ਐਵੇਂ ਤਕਰੀਬਨ ਕੋਈ ਬਾਹਲਾ ਜ਼ੋਰ ਨਹੀਂ ਲੱਗਿਆਗਾ, ਲੇਟ ਸੀਗੇ, ਉਹਨੇ ਟਾਈਮ ਨਹੀਂ ਮਿਲਿਆ ਜੂਰਗੇ ਦਾ, ਤੇ ਫੋਟ ਬਹੁਤ ਕਰੀ ਕਣਕ ਨੇ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ
ਕਣਕ ਨੂੰ ਪਲੱਤਣ ਨਹੀਂ ਆਈ ਬਾਈ ਯਾਰ, ਪੀਲੀ ਨਹੀਂ ਪਈ ਕਣਕ, ਪਾਣੀ ਲਾਉਣ ਤੋਂ ਬਾਅਦ ਵੀ ਕਣਕ ਸਾਡੀ ਹਰੀ ਗ੍ਰੀਨ ਰਹੀ ਆ, ਪੂਰੀ ਕਾਲੀ ਰਹੀ ਆ, ਫੋਟ ਬਹੁਤ ਦਿੱਤੀ ਹੈ ਕਣਕ ਨੇ, ਵਧੀਆ ਫੋਟ ਦਿੱਤੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪਾਣੀ ਲਾਉਣ ਸਾਰ ਵਧੀਆ ਕਾਲੀ ਰਹੀ ਤੇ ਫੋਟ ਵੀ ਵਧੀਆ ਕੀਤੀ। ਠੀਕ ਹੈ ਜੀ, ਠੀਕ ਹੈ ਜੀ। ਜੇ ਆਪਾਂ ਬਈ ਗੱਲ ਕਰੀਏ ਵੀ ਹੋਰ ਵੈਰਾਈਟੀਆਂ ਵੀ ਆਪਾਂ ਲਾਈਆਂ ਕਿ ਕੱਲੀ ਇਸ ਸਾਲ ਇਹੀ ਲਈ?
ਨਹੀਂ ਬਾਈ, ਅਸੀਂ ਤਿੰਨ ਚਾਰ ਵੈਰਾਈਟੀਆਂ ਲਾਈਆਂ ਤੇ ਇਹ ਅਸੀਂ ਵੱਧ ਲਾਈ ਆ, ਕਿਉਂਕਿ ਸਾਨੂੰ ਪਿਛਲੇ ਸਾਲ ਦਾ ਕੁਛ ਮਤਲਬ ਕਿ ਵੀ ਅਲੱਗ ਦੱਸਦੀ ਜੀ, ਉਹਨਾਂ ਨਾਲੋਂ ਕਾਫੀ ਫਰਕ ਰਿਹਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਵੈਰਾਈਟੀ ਆਪਾਂ ਨੂੰ ਅਲੱਗ ਹੀ ਦੱਸਦੀ।
ਇੱਕ ਤਾਂ ਪਾਣੀ ਦੀ ਦਾਬ ਨਹੀਂ ਝੱਲੀ, ਬਾਕੀ ਕਣਕ ਨੇ ਫੋਟ ਬਹੁਤ ਦਿੱਤੀ ਹੈ ਬਾਈ।
ਠੀਕ ਹੈ ਜੀ, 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 ਠੀਕ ਹੈ ਜੀ।
ਜੂਰਗਾ ਉਹਨਾਂ ਦੇ ਬਰਾਬਰ ਹੀ ਪਾਇਆ, ਪਰ ਇਹ ਕਣਕ ਗਰੋਥ 'ਚ ਵੀ ਵੱਧ ਰਹੀ ਹੈ ਤੇ ਬੂਟਾ ਵੀ ਜ਼ਿਆਦਾ ਮਾਰੇ।
ਜਾਣੀ ਆਪਾਂ ਨੂੰ ਵੈਰਾਈਟੀ ਬਹੁਤ ਵਧੀਆ ਟੌਪ ਦੀ ਲੱਗੀ ਹੈ ਜੀ।
ਹਾਂ ਬਾਈ, ਵੈਰਾਈਟੀ ਬਹੁਤ ਵਧੀਆ।
ਤੇ ਜੇ ਹਾਂਜੀ ਹਾਂ, ਜੇ ਆਪਾਂ ਗੱਲ ਕਰੀਏ ਵੀ ਕਿਸਾਨ ਭਰਾ ਆਪਣੀ ਵੀਡੀਓ ਵੇਖ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ
ਮੰਨ ਲਓ ਵੀ ਜੇ ਕੋਈ ਪੰਜ ਕਿੱਲਿਆਂ ਦੀ ਖੇਤੀ ਕਰਦਾ ਤਾਂ ਕਿੱਲਾ ਲਾਉਣ?
ਹਾਂ ਬਾਈ, ਉਹਨਾਂ ਨੂੰ ਟਰਾਈ ਜ਼ਰੂਰ ਕਰਨਾ ਚਾਹੀਦਾ ਹੈ, ਨਵਾਂ ਬੀਜ ਆ, ਬਾਕੀ ਬੀਜ ਬਹੁਤ ਵਧੀਆ, ਰਿਜ਼ਲਟ ਤਾਂ ਸਾਨੂੰ ਬਹੁਤ ਵਧੀਆ ਮਿਲਿਆ ਬਾਈ।
ਠੀਕ ਹੈ ਜੀ,
ਆਉਣ ਵਾਲੇ ਸਮੇਂ 'ਚ ਮੈਂ ਤਾਂ ਕਹਿੰਦਾ ਵੀ ਰਕਬਾ ਵਧੂਗਾ, ਕਾਫੀ ਵਧੂਗਾ।
ਠੀਕ ਹੈ ਜੀ,
ਹਰੇਕ ਬੰਦੇ ਨੂੰ ਟਰਾਇਲ ਦੇ ਤੌਰ ਤੇ ਕਿੱਲਾ ਦੋ ਕਿੱਲੇ ਜਿੰਨਾ ਵੀ ਬੰਦੇ ਦਾ ਮਾਣ ਲਾਉਣਾ ਚਾਹੀਦਾ, ਲਾ ਕੇ ਵੇਖਣਾ ਚਾਹੀਦਾ, ਕਿਸੇ ਦੇ ਕਹਿਣ ਤੇ ਨਾ ਰਹਿਣ, ਲਾ ਕੇ ਵੇਖਣ।
ਠੀਕ।
ਮੈਂ ਤਾਂ ਇਹੀ ਕਹਿ ਸਕਦਾ ਬਾਈ।
ਹਾਂਜੀ, ਆਪਣਾ ਬਾਈ ਜੀ, ਜੇ ਕਿਸੇ ਕਿਸਾਨ ਨੇ ਤੁਹਾਡੇ ਤੋਂ ਪੁੱਛਣਾ ਹੋਵੇ ਵੈਰਾਈਟੀ ਬਾਰੇ, ਫੋਨ ਨੰਬਰ ਦੱਸ ਸਕਦੇ?
ਫੋਨ ਨੰਬਰ ਦੱਸ ਦਿੰਨੇ ਆ ਜੀ।
ਹਾਂਜੀ।
ਅਠਾਨਵੇਂ ਇੱਕ ਸੌ ਸੰਤਾਲੀ ਵੀਹ ਦੋ ਸੌ ਵੀਹ।
ਠੀਕ ਹੈ ਜੀ, ਠੀਕ ਹੈ ਜੀ। ਆਪਣੇ ਕਿੰਨੇ ਕਿੱਲੇ ਲੱਗੇ ਜੀ?
ਮੇਰੇ ਚੌਵੀ ਕਿੱਲੇ ਲੱਗੇ ਜੀ ਇਹਦੇ, ਇਸੇ ਵਰਾਇਟੀ ਦੇ ਜੀ।
ਚੌਵੀ ਕਿੱਲੇ ਇਸੇ ਵਰਾਇਟੀ ਦੇ। ਕਿਸਾਨ ਵੀਰੋ, ਇਸ ਸਾਲ ਬਾਈ ਜੀ ਨੇ ਚੌਵੀ ਕਿੱਲੇ ਲਾਏ ਆ ਇਸੇ ਗ੍ਰੀਨ ਲਾਈਨ ਵਰਾਇਟੀ ਦੇ। ਜੇ ਕਿਸੇ ਨੇ ਵੀ ਮੰਨ ਲਓ ਹੁਣ ਅਗਲੇ ਸਾਲ ਕਣਕ ਦੀ ਬਿਜਾਈ ਹੋਣੀ ਹੈ, ਜੇ ਪੁੱਛਣਾ ਤਾਂ ਬਾਈ ਜੀ ਨੇ ਨੰਬਰ ਦੱਸਤਾ। ਬਾਕੀ ਅਸੀਂ ਨੰਬਰ ਇਹਨਾਂ ਦਾ ਸਕਰੀਨ ਤੇ ਵੀ ਚਲਾ ਦਾਂਗੇ, ਕੰਪਨੀ ਵਾਲਿਆਂ ਦਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨੂੰ ਵੀ ਕਾਲ ਕਰਕੇ ਪੁੱਛ ਸਕਦੇ ਹੋ। ਹਰ ਇੱਕ ਮਾਰਕੀਟ ਚੋਂ, ਹਰ ਇੱਕ ਜ਼ਿਲ੍ਹੇ ਚੋਂ ਤੁਹਾਨੂੰ ਇਹ ਬੀਜ ਮਿਲ ਜੂਗਾ। ਜਿਹੜੀ ਇਹ ਵਰਾਇਟੀ ਹੈ, ਇਹ ਕੰਪਨੀ ਹੈ, ਇਹਦੇ ਬੀਜ ਜਿਹੜੇ ਟੌਪ ਤੇ ਚੱਲ ਰਹੇ ਆ। ਬਾਕੀ ਆਪਾਂ ਹੋਰ ਵੀ ਕਿਸਾਨ ਭਰਾ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਸੁਖਦੇਵ ਸਿੰਘ ਜੀ।
ਠੀਕ ਹੈ ਜੀ। ਪਿੰਡ ਜੀ?
ਰਾਮੋਵਾਲਾ ਜੀ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਬਾਈ ਜੀ, ਜਿਹੜੀ ਆਪਣੀ ਵਰਾਇਟੀ ਹੈ ਗ੍ਰੀਨ ਲਾਈਨ ਦੀ, ਇਹ ਆਪਣੇ ਕਣਕ ਦੀ ਕਿੰਨੇ ਕਿੱਲੇ ਲੱਗੀ ਹੈ ਜੀ?
ਹਾਂਜੀ, ਇਹ ਪੰਜ ਕੁ ਏਕੜ ਲੱਗੀ ਜੀ।
ਪੰਜ ਕਿੱਲੇ ਜੀ।
ਹਾਂਜੀ।
ਤੇ ਆਪਣੇ ਹੋਰ ਵੀ ਵਰਾਇਟੀਆਂ ਲੱਗੀਆਂ ਜੀ ਨਾਲ?
ਹਾਂਜੀ, ਦੂਜੀ ਵੀ ਲੱਗੀ, ਤਿੰਨ ਸੌ ਸਤਾਈ ਵੀ ਲੱਗੀ ਹੈ ਜੀ, ਅੱਠ ਸੌ ਛੱਬੀ ਵੀ ਲੱਗੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਪਾਂ ਬਾਈ ਜੀ ਜੇ ਗੱਲ ਕਰੀਏ ਵਰਾਇਟੀ ਦੀ, ਤਾਂ ਆਪਾਂ ਜਦੋਂ ਬੀਜੀ ਤੇ ਬਾਅਦ ਚ ਪਾਣੀ ਲਾਇਆ, ਵਰਾਇਟੀ ਕਿਵੇਂ ਲੱਗੀ, ਫਟਾਰਾ ਕਿਵੇਂ ਲੱਗਿਆ ਜਾਂ ਪੀਲਾਪਣ ਕਿਵੇਂ ਲੱਗੀ ਦੂਜੀਆਂ ਵਰਾਇਟੀਆਂ ਦੇ?
ਹਾਂਜੀ, ਵਰਾਇਟੀ ਸਾਰੇ ਗੁਣ ਹੀ ਇਹਦੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪੱਤਾ ਵੀ ਚੌੜਾ ਹੈ, ਥੱਲੋਂ ਨਾੜ ਵੀ ਮੋਟਾ ਦਾ ਜੀ, ਬੱਲੀ ਵੀ ਤੇਲਾ ਵੀ ਨਹੀਂ ਬਾਹਲਾ ਪੈਂਦਾ ਉਹਨੂੰ।
ਠੀਕ ਹੈ ਜੀ,
ਇਹ ਸਾਰੇ ਪੱਖੋਂ ਚੰਗੀ ਹੈ ਜੀ।
ਠੀਕ ਹੈ ਜੀ। ਡਿੱਗਣ ਦੀ ਵੀ ਕੋਈ ਸਮੱਸਿਆ ਨਹੀਂ ਹੈ ਜੀ?
ਤੇ ਨਹੀਂ, ਡਿੱਗਣ ਦੀ ਸਮੱਸਿਆ ਕੋਈ ਨਹੀਂ, ਅਸੀਂ ਬੀਜੀ ਵੀ ਸੁਪਰ ਸੀਡਰ ਨਾਲ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਵਰਾਇਟੀ ਤੋਂ ਹੀ ਪੂਰੇ ਖੁਸ਼ ਹੋ?
ਹਾਂਜੀ।
ਠੀਕ ਹੈ ਜੀ। ਤੇ ਕਿਸਾਨ ਭਰਾ ਜਿਹੜੇ ਵੀਡੀਓ ਵੇਖ ਰਹੇ ਜੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ? ਮੰਨ ਲਓ ਜੇ ਪੰਜ ਕਿੱਲੇ ਕੋਈ ਕਿਸਾਨ ਭਰਾ ਖੇਤੀ ਕਰਦਾ, ਹੁਣ ਅਗਲੇ ਸਾਲ ਬਿਜਾਈ ਹੋਊਗੀ ਤਾਂ ਇੱਕ ਕਿੱਲਾ ਲਾ ਕੇ ਵੇਖਣੇ।
ਹਾਂਜੀ, ਦੋ ਚਾਰ ਕਿੱਲੇ ਲਾ ਕੇ ਵੇਖ ਲੈਣ, ਵਧੀਆ ਵਰਾਇਟੀ ਹੈ।
ਠੀਕ ਹੈ ਜੀ।
ਹਾਂਜੀ, ਪੂਰੀ ਵਧੀਆ ਚੀਜ਼ ਆ, ਦਾਣੇ ਵੀ ਮੋਟੇ ਆ ਇਹਦੇ ਜੀ, ਝਾੜ ਤਾਂ ਵਧੀਆ ਆਊਗਾ ਜੀ।
ਕੋਈ ਨਹੀਂ ਗੱਲ ਵੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਕਿਸਾਨ ਵੀਰੋ, ਜਿਹੜੀ ਵਰਾਇਟੀ ਹੈ ਇਹ ਗ੍ਰੀਨ ਲਾਈਨ ਦੀ ਬਹੁਤ ਟੌਪ ਦੀ ਹੈ। ਬਾਕੀ ਆਪਾਂ ਵਿੱਚ ਹੀ ਖੜੇ ਹਾਂ ਵਰਾਇਟੀ ਦੇ, ਜਿਹੜੀ ਇਹ ਪੱਕਦੀ ਵੀ ਰਚ ਕੇ ਹੈ ਤੇ ਬਾਕੀ ਡਿੱਗਣ ਦੀ ਵੀ ਸਮੱਸਿਆ ਨਹੀਂ ਆਏਗੀ, ਕੋਈ ਪੀਲੀ ਕੁੰਗੀ ਜਾਂ ਕੋਈ ਹੋਰ ਫੰਗਸ ਵੀ ਨਹੀਂ ਆਏਗੀ। ਤੇ ਬਾਕੀ ਤੁਸੀਂ ਮੰਨ ਲਓ ਜੇ ਪੰਜ ਸੱਤ ਕਿੱਲਿਆਂ ਦੀ ਖੇਤੀ ਕਰਦੇ ਹੋ ਤਾਂ ਇੱਕ ਇੱਕ ਕਿੱਲਾ ਜ਼ਰੂਰ ਲਾ ਕੇ ਵੇਖੋ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।